ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਯੋਜਨਾ ਦਾ ਵਿਰੋਧ ਹੋ ਰਿਹਾ ਹੈ। jagraon ਦੇ ਚਾਰ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਸਵਾਲ ਚੁੱਕੇ ਨੇ, ਕਹੇ ਕਿ ਇੱਕ ਮਰਲਾ ਵੀ ਐਕਵਾਇਰ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਸੱਤ ਜੁਲਾਈ ਨੂੰ ਬੱਸ ਅੱਡੇ ਦੇ ਉੱਤੇ ਵੱਡਾ ਪ੍ਰਦਰਸ਼ਨ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਤਾਂ landpoolingpolicy ਜਿਸ ਨੂੰ ਲੈ ਕੇ ਪੰਜਾਬ ਸਰਕਾਰ ਆਪਣੀ ਪਿੱਠ ਥਾਪੜ ਰਹੀ ਹੈ, ਪਰ ਇਹ ਉੱਤੇ ਉੱਠ ਰਹੇ ਹੱਥ ਸਰਕਾਰ ਦੀ ਖਿਲਾਫਤ ਕਰ ਰਹੇ ਨੇ। ਚਾਰ ਪਿੰਡਾਂ ਦੇ ਲੋਕ ਇਕੱਠੇ ਹੋਏ, ਨਾਅਰੇਬਾਜ਼ੀ ਕੀਤੀ, ਪੰਜਾਬ ਸਰਕਾਰ ਨੂੰ ਇਸ ਸਕੀਮ ਦੇ ਲਈ ਕੋਸਿਆ ਗਿਆ ਹੈ ਤੇ ਲੋਕਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਇੱਕ ਮਰਲਾ ਵੀ ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ। ਸੱਤ ਜੁਲਾਈ ਨੂੰ ਬੱਸ ਅੱਡੇ ਦੇ ਉੱਤੇ ਵੱਡੇ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ। jagraon ਦੇ ਚਾਰ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਹੈ। ਤਾਂ ਪੰਜਾਬ ਸਰਕਾਰ ਦੀ landpoolingpolicy ਜਿਸ ਦਾ ਜ਼ਬਰਦਸਤ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ ਹੈ।
ਸਰਕਾਰ ਨੇ ਤਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਹਰ ਇੱਕ ਫਸਲ ਤੇ ਅਸੀਂ ਐਮ ਐਸ ਪੀ ਵੀ ਦਿਆਂਗੇ। ਸਾਡੀ ਮੂੰਗੀ ਹੁਣ ਛੇ ਹਜ਼ਾਰ ਨੂੰ ਕੋਈ ਨਹੀਂ ਪੁੱਛਦਾ, ਸਤਾਸੀ ਸੌ ਤੋਂ ਉੱਤੇ ਇਹਦੀ ਐਮ ਐਸ ਪੀ ਹੈ। ਫਿਰ ਜਿਹੜੀ ਮੱਕੀ ਆ, ਮੱਕੀ ਦੀ ਸਾਢੇ ਬਾਈ ਸੌ ਐਮ ਐਸ ਪੀ ਹੈ, ਉਹ ਸਾਡੀ ਜਿਹੜੀ ਆ ਸੋਲਾਂ ਸਤਾਰਾਂ ਸੌ ਨੂੰ ਵਿਕਦੀ ਹੈ। ਜਿਹੜੀਆਂ ਐਮ ਐਸ ਪੀ ਤੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਤਾਂ ਸਾਡੇ ਨਾਲ ਪੂਰੇ ਨਹੀਂ ਕੀਤੇ। ਜਿਹੜੇ ਲੈਂਡ ਪੂਲਿੰਗ ਦੇ ਆ, ਲੈਂਡ ਪੂਲਿੰਗ ਦੇ ਵਿੱਚ ਸਾਡੇ ਨਾਲ ਜਿਹੜੇ ਇਹਨਾਂ ਨੇ ਪਲਾਟ ਦੇਣੇ ਆ, ਅੱਗੇ ਜਿਹੜੇ ਪਲਾਟ ਪਏ ਆ, ਖਾਲੀ ਪਈ ਆ ਗੰਨਾ ਮਿੱਲ, ਉਹਦੇ 'ਚ ਜਿਹੜੇ ਪਲਾਟ ਪਏ ਨੇ ਉਹਨਾਂ ਨੂੰ ਵੀ ਟੈਕਸ ਪੈਣ ਲੱਗ ਗਿਆ ਵੀ ਤੁਸੀਂ ਕੰਸਟਰਕਸ਼ਨ ਨਹੀਂ ਕੀਤੀ। ਸਾਨੂੰ ਕੰਸਟਰਕਸ਼ਨ ਪਲਾਟ ਦੇਣੇ ਆ। ਤੀਹ ਸਾਲ ਦਾ ਇਹਨਾਂ ਦਾ ਟਾਈਮ ਆ, ਤੀਹ ਸਾਲ ਜੇ ਉਹ ਡਿਵੈਲਪ ਨਹੀਂ ਹੁੰਦੇ, ਤਿੰਨ ਸਾਲ ਬਾਅਦ ਤਾਂ ਇਹਨਾਂ ਨੇ ਸਾਡੇ ਤੋਂ ਖਹਿੜਾ ਛੁਡਾ ਜਾਣਾ। ਅਸੀਂ ਸਤਾਈ ਸਾਲ ਕਿੱਧਰ ਨੂੰ ਜਾਵਾਂਗੇ, ਕਾਹਦੇ ਨਾਲ ਉਸਾਰੀ ਕਰਾਂਗੇ?
ਮਤਲਬ ਇਹ ਆਫਰਾਂ ਦੇ ਕੇ ਸਰਕਾਰ ਇੱਕ ਲੁਭਾਉਣਾ ਚਾਹੁੰਦੀ ਹੈ ਜੀ।
ਸਾਡੀ ਲੁਭਾਉਣਾ ਚਾਹੁੰਦੀ ਹੈ ਜੀ, ਜਿੱਦਾਂ ਉਹ ਕਰਦੀ ਹੈ ਉਦਾਂ ਹੀ ਅਸੀਂ ਕਰਾਂਗੇ। ਜਿੱਦਾਂ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਉਹਨਾਂ ਨੂੰ ਅਸੀਂ ਮਾਣ ਬਖਸ਼ਿਆ, ਹੁਣ ਅਸੀਂ ਉਹਨਾਂ ਦਾ ਜਿੱਥੇ ਤੱਕ ਹੋਊਗਾ ਉਹ ਉੱਦਾਂ ਦੇ ਰਵੱਈਏ ਤੱਕ ਜਾਵਾਂਗੇ। ਅਸੀਂ ਜ਼ਮੀਨ ਨਹੀਂ ਛੱਡਣੀ। ਜ਼ਮੀਨ ਸਾਡੀ ਤਿੰਨ ਤਿੰਨ ਫਸਲਾਂ ਦਿੰਦੀ ਹੈ।
ਅਗਲੀ ਰਣਨੀਤੀ ਇਹ ਹੈ ਜੀ, ਅਸੀਂ ਸੱਤ ਤਰੀਕ ਨੂੰ ਵੱਡੇ ਪੱਧਰ ਤੇ ਧਰਨਾ ਲਾ ਰਹੇ ਹਾਂ, ਕਿਉਂਕਿ ਲੈਂਡ ਪੂਲਿੰਗ ਦੇ ਵਿੱਚ ਅਸੀਂ ਪੰਜ ਸੌ ਗਿਆਰਾਂ ਏਕੜ ਸਾਡੇ ਪੰਜਾਬ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਪਰ ਅਸੀਂ ਇੱਕ ਮਰਲਾ ਵੀ ਜ਼ਮੀਨ ਦਾ ਇਹਨਾਂ ਨੂੰ ਨਹੀਂ ਦਿੰਦੇ, ਕਿਉਂਕਿ ਸਾਰੇ ਪਿੰਡਾਂ ਦੇ ਇਹ ਤਿੰਨਾਂ ਚਾਰਾਂ ਪਿੰਡਾਂ ਨੇ ਸਾਡੇ ਇਕੱਲੇ ਇਕੱਲੇ ਨੇ ਐਫੀਡੇਵਿਟ ਬਣਾ ਕੇ ਬਕਾ- ਬਕਾਇਦਾ ਆਪਦਾ ਨੰਬਰ ਪਾ ਕੇ ਜ਼ਮੀਨ ਦਾ ਉਹਨਾਂ ਨੇ ਐਫੀਡੇਵਿਟ ਤਿਆਰ ਕਰਕੇ ਦੇ ਦਿੱਤੇ ਆ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਦਾ ਇਹਨਾਂ ਨੂੰ ਨਹੀਂ ਦੇਣਾ।
ਤੇ ਰਾਜਪਾਲ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਵੀ ਮਿਲੋਗੇ ਇਸ ਮਾਮਲੇ 'ਚ?
ਹਾਂਜੀ, ਰਾਜਪਾਲ ਸਾਹਿਬ ਤੋਂ ਕੱਲ੍ਹ ਦਾ ਟਾਈਮ ਲਿਆ ਵਾ, ਕੱਲ੍ਹ ਨੂੰ ਅਸੀਂ ਚੱਲੇ ਹਾਂ, ਸਾਰੀਆਂ ਪੰਚਾਇਤਾਂ ਸਾਡੀਆਂ ਮੋਹਤਬਾਰ ਬੰਦੇ, ਅਸੀਂ ਕੱਲ੍ਹ ਰਾਜਪਾਲ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਵੀ ਜਿਹੜਾ ਮੰਗ ਪੱਤਰ ਦੇਵਾਂਗੇ ਵੀ ਇਹ ਜਿਹੜਾ ਰੱਦ ਕੀਤਾ।
ਕਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਕਿਸਾਨ ਵੀਰਾਂ ਨੇ, ਆਗੂਆਂ ਨੇ ਅਤੇ ਹੋਰ ਮੋਹਤਬਰ ਲੋਕਾਂ ਨੇ ਇਹੀ ਕਿਹਾ ਕਿ ਅਸੀਂ ਇੱਕ ਮਰਲਾ ਵੀ ਜ਼ਮੀਨ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦੇਵਾਂਗੇ, ਚਾਹੇ ਉਹਦੇ ਲਈ ਸਾਨੂੰ ਜਿੱਡਾ ਮਰਜ਼ੀ ਵੱਡਾ ਸੰਘਰਸ਼ ਕਰਨਾ ਪਵੇ, ਚਾਹੇ ਮਰਨਾ ਪਵੇ, ਪਰ ਇੱਕ ਇੰਚ ਵੀ ਜਾਂ ਇੱਕ ਮਰਲਾ ਵੀ ਜ਼ਮੀਨ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ ਤੇ ਉਹਦੇ ਲਈ ਜਿੰਨਾ ਵੀ ਸੰਘਰਸ਼ ਕਰਨਾ ਪਏਗਾ ਅਸੀਂ ਉਸ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, PTC news, Jagraon.